ਮੈਂ ਤਾਂ ਨਹੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਸਵਾਦ ਕਰੇਲੇ ਖਾਧੇ। ਬਣਾਉਂਦੀ ਤਾਂ ਹਰ ਵਾਰੀ ਮੈਂ ਹੀ ਆ, ਪਤਾ ਨਹੀਂ ਭੁੱਲ ਜਾਈਦਾ, ਹੈ ਨਾ? ਟਰਾਈ ਕਰੀਦੇ ਅਲੱਗ-ਅਲੱਗ ਤਰੀਕਿਆਂ ਦੇ ਨਾਲ। ਤੇ ਆਹ ਤਾਂ ਬਹੁਤ ਜ਼ਿਆਦਾ ਸਵਾਦ ਕਰੇਲੇ ਨੇ, ਇੰਨੇ ਸਵਾਦ ਕਰੇਲੇ ਮੈਂ ਨਹੀਂ ਆਪਣੀ ਲਾਈਫ ਦੇ ਵਿੱਚ ਖਾਧੇ। ਤੇ ਚਲੋ ਤੁਹਾਨੂੰ ਵੀ ਦਿਖਾਉਂਦੇ ਆ ਵੀ ਇਹ ਕਿੱਦਾਂ ਬਣਾਏ ਨੇ ਕਰੇਲੇ। ਚਲੋ ਕਰੀਏ ਸਟਾਰਟ ਆਪਾਂ ਅੱਜ ਇਹ ਕਰੇਲਿਆਂ ਦੀ ਰੈਸਪੀ ਕਿਵੇਂ ਬਣਾਉਣਾ ਤੇ ਇਹਦੇ ਵਿੱਚ ਕੀ ਕੀ ਪੈਣਾ, ਨਵੀਆਂ ਨਵੀਆਂ ਚੀਜ਼ਾਂ। ਚਲੋ ਜੀ, ਕਰੀਏ ਸ਼ੁਰੂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Pehalwan Rasoi ਦੇ ਵਿੱਚ। ਵੀਡੀਓ ਦੇਖਣ ਤੋਂ ਪਹਿਲਾਂ ਜੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਜ਼ਰੂਰ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਅਪਕਮਿੰਗ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ। ਅੱਜ ਆਪਾਂ ਬਣਾਵਾਂਗੇ ਭਰਵੇਂ ਕਰੇਲੇ। ਕਰੇਲੇ ਲੈ ਲਿਆ, ਵਧੀਆ ਸੋਹਣੇ ਆ ਰਹੇ ਨੇ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਤਾਜ਼ੇ ਤਾਜ਼ੇ। ਤੇ ਇਹਨਾਂ ਨੂੰ ਤਿੰਨ ਚਾਰ ਵਾਰੀ ਧੋ ਕੇ ਚੰਗੀ ਤਰ੍ਹਾਂ ਨਾਲ ਡਰਾਈ ਕਰ ਲੈਣਾ, ਠੀਕ ਹੈ ਜੀ। ਫੇਰ ਆਪਾਂ ਇਹਨਾਂ ਨੂੰ ਚੀਰਾ ਲਾ ਲੈਣਾ। ਚੀਰਾ ਲਾ ਕੇ ਇਹਨਾਂ ਦੇ ਕੱਢ ਲੈਣੇ ਨੇ ਸੀਡ। ਸੀਡ ਨੂੰ ਵੀ ਆਪਾਂ ਮਸਾਲੇ ਦੇ ਵਿੱਚ ਵਰਤਾਂਗੇ, ਕੋਈ ਨਮਕ ਦੇ ਵਿੱਚ ਡਿਪ ਕਰਕੇ ਨਹੀਂ ਰੱਖਣੇ, ਕਿਉਂਕਿ ਜਿਹੜੇ ਇਹਦੇ ਅਸਲੀ ਤੱਤ ਨੇ ਕਰੇਲੇ ਦੇ, ਉਹ ਸਾਰੇ ਵੇਸਟ ਹੋ ਜਾਂਦੇ ਨੇ। ਆਪਾਂ ਇਹਨਾਂ ਨੂੰ ਇਦਾਂ ਹੀ ਬਣਾਵਾਂਗੇ, ਠੀਕ ਹੈ ਜੀ। ਚਲੋ ਜੀ, ਬਣਾਉਂਦੇ ਆ ਇਹਨਾਂ ਦਾ ਆਪਾਂ ਹੋਰ ਨਾਲ ਮਸਾਲਾ ਹੁਣ। ਲਓ ਜੀ, ਕਰੇਲਿਆਂ ਵਾਸਤੇ ਫਿਰ ਆਪਾਂ ਸਰ੍ਹੋਂ ਦਾ ਲੈ ਲਿਆ ਤੇਲ, ਇਹਨੂੰ ਕਰ ਲਿਆ ਚੰਗੀ ਤਰ੍ਹਾਂ ਨਾਲ ਗਰਮ। ਗਰਮ ਕਰਨ ਤੋਂ ਬਾਅਦ ਇਹਦੇ ਵਿੱਚ ਨਮਕ ਐਡ ਕਰਾਂਗੇ ਜ਼ਰੂਰ 1 ਚਮਚ, ਤਾਂ ਜੋ ਜਿਹੜੇ ਆਪਣੇ ਕਰੇਲੇ ਨੇ ਉਹ ਜ਼ਿਆਦਾ ਆਇਲ ਨਾ ਸੋਕਣ, ਠੀਕ ਹੈ ਜੀ। ਲਓ ਜੀ, ਇੱਧਰ ਆਪਾਂ ਹੁਣ ਕਰੇਲੇ ਚੱਕ ਚੱਕ ਕੇ ਇੱਕ ਇੱਕ ਕਰਕੇ ਇਹਦੇ ਵਿੱਚ ਪਾ ਦਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਕਰਾਂਗੇ ਫਰਾਈ, ਡੀਪ ਫਰਾਈ ਕਰਨਾ ਇਹਨਾਂ ਨੂੰ, ਠੀਕ ਹੈ ਜੀ। ਤੁਸੀਂ ਸਟੀਮ ਕਰਕੇ ਵੀ ਬਣਾ ਸਕਦੇ ਹੋ, ਪਰ ਮੈਨੂੰ ਡੀਪ ਫਰਾਈ ਕੀਤੇ ਹੋਏ ਟੇਸਟੀ ਲੱਗਦੇ ਆ, ਇਸ ਕਰਕੇ ਆਪਾਂ ਡੀਪ ਫਰਾਈ ਕਰਾਂਗੇ। ਲਓ ਜੀ, ਇਹਨਾਂ ਨੂੰ ਕਰਾਂਗੇ ਚੰਗੀ ਤਰ੍ਹਾਂ ਫਰਾਈ ਆਪਾਂ। ਲਓ ਜੀ, ਕਰੇਲਿਆਂ ਨੇ ਆਪਣਾ ਕਲਰ ਚੇਂਜ ਕਰਨਾ ਸਟਾਰਟ ਕਰਤਾ। ਇਹਨਾਂ ਨੂੰ ਆਪਾਂ ਬਰਾਊਨ ਕਰਾਂਗੇ ਚੰਗੀ ਤਰ੍ਹਾਂ ਨਾਲ। ਲਓ ਜੀ, ਕਰੇਲੇ ਆਪਣੇ ਕਾਫੀ ਹੱਦ ਤੱਕ ਬਰਾਊਨ ਹੋ ਚੁੱਕੇ ਨੇ। ਇਹਨਾਂ ਨੂੰ ਹੋਰ ਕਰਾਂਗੇ ਬਰਾਊਨ, ਥੋੜ੍ਹਾ ਜਿਹਾ ਕੱਚਾਪਣ ਰਹਿੰਦਾ ਇਹਨਾਂ ਦੇ ਵਿੱਚ। ਜਦ ਤੱਕ ਆਪਣੇ ਕਰੇਲੇ ਪੱਕਦੇ ਆ, ਤੁਹਾਨੂੰ ਮਸਾਲੇ ਬਾਰੇ ਦੱਸਦਾਂ। ਇੱਧਰ ਆਪਾਂ ਪਿਆਜ਼ ਲੈ ਲਿਆ ਕ੍ਰਸ਼ ਕਰਕੇ, ਟਮਾਟਰ, ਲਸਣ ਇਹਦੇ ਵਿੱਚ ਜ਼ਿਆਦਾ ਐਡ ਹੋਣਾ। ਆਹ ਨੇ ਕਰੇਲਿਆਂ ਦੇ ਬੀਜ, ਇਹਨਾਂ ਨੂੰ ਵੀ ਦਰੜ ਜਿਹਾ ਕਰ ਲਿਆ, ਜ਼ਿਆਦਾ ਮਹੀਨ ਬਰੀਕ ਪੇਸਟ ਨਹੀਂ ਬਣਾਉਣੀ। ਇੱਧਰ ਆਪਣਾ ਅਦਰਕ ਤੇ ਹਰੀ ਮਿਰਚ, ਇਹ ਜਿਹੜੇ ਆਪਾਂ ਚੀਜ਼ਾਂ ਐਡ ਕਰਾਂਗੇ ਇਹਦੇ ਵਿੱਚ। ਤੇ ਇੱਧਰ ਨੇ ਆਪਣੇ ਮਸਾਲੇ ਜਿਹੜੇ ਬੇਸਿਕ ਆਪਾਂ ਐਡ ਕਰਨੇ ਆ। ਇਹਦੇ ਵਿੱਚ ਜਾਊ ਸੇਂਧਾ ਨਮਕ, ਹਲਦੀ, ਰੈੱਡ ਚਿੱਲੀ ਪਾਊਡਰ, ਮਿਰਚਾਂ ਲਾਲ, ਧਨੀਆ ਕੁੱਟਿਆ ਹੋਇਆ, ਇਹ ਜ਼ਰੂਰ ਮੈਂ ਐਡ ਕਰਦੀ ਹਾਂ ਕਿਉਂਕਿ ਜਦੋਂ ਜਾੜ ਥੱਲੇ ਆਉਂਦਾ ਬੜਾ ਮਜ਼ਾ ਆਉਂਦਾ ਦਾਲ ਸਬਜ਼ੀ ਖਾਣ ਦਾ, ਹੈ ਨਾ। ਕਰੇਲਿਆਂ 'ਚ ਤਾਂ ਫਿਰ ਡੈਫੀਨੇਟਲੀ ਪੈਣਾ ਹੀ ਪੈਣਾ ਸੀ। ਭੁੰਨਿਆ ਹੋਇਆ ਜੀਰਾ ਪਾਊਡਰ, ਧਨੀਆ ਪਾਊਡਰ ਤੇ ਗਰਮ ਮਸਾਲਾ, ਤੇ ਨਾਲ ਆਊਗਾ ਚਾਟ ਮਸਾਲਾ, ਇਹ ਮੇਰਾ ਘਰ ਦਾ ਬਣਾਇਆ ਹੋਇਆ। ਤੇ ਨਾਲ ਜਾਊਗੀ ਇਹਦੇ ਵਿੱਚ ਹਿੰਗ। ਕਰੇਲਿਆਂ ਦੇ ਵਿੱਚ ਹਿੰਗ ਨਾ ਜਾਵੇ ਤਾਂ ਹੋ ਨਹੀਂ ਸਕਦਾ। ਤੇ ਚਲੋ, ਆਪਣੇ ਕਰੇਲੇ ਹੋਣ ਲੱਗੇ ਹੋਏ ਨੇ ਫਰਾਈ। ਨੈਕਸਟ ਪ੍ਰੋਸੀਜਰ ਫਿਰ ਆਪਾਂ ਕਰਦੇ ਹਾਂ ਸ਼ੁਰੂ। ਲਓ ਜੀ, ਕਰੇਲੇ ਆਪਣੇ ਪੱਕ ਚੁੱਕੇ ਨੇ, ਇਹਨਾਂ ਨੂੰ ਆਪਾਂ ਕੱਢ ਲਾਂਗੇ। ਇੱਧਰ ਇੱਕ ਛਾਣਨੀ ਦੇ ਵਿੱਚ ਪਾਈ ਜਾਵਾਂਗੇ ਤਾਂ ਜੋ ਜਿਹੜਾ ਇਹਨਾਂ ਦੇ ਵਿੱਚ ਐਕਸਟਰਾ ਆਇਲ ਆ ਉਹ ਡਰੇਨ ਹੋ ਜਾਵੇ। ਠੀਕ ਹੈ ਜੀ। ਨੀਚੇ ਪਲਾਸਟਿਕ ਦਾ ਭਾਂਡਾ ਨਹੀਂ ਰੱਖਣਾ ਕਿਉਂਕਿ ਤੇਲ ਆਪਣਾ ਗਰਮ ਆ, ਉਹਦੇ ਲਈ ਆਪਾਂ ਕੱਚ ਦਾ ਭਾਂਡਾ ਲਿਆ ਹੋਇਆ। ਚਲੋ ਜੀ, ਸਾਰੇ ਕਰੇਲੇ ਕੱਢ ਲਾਂਗੇ। ਸਾਰੇ ਕਰੇਲੇ ਆਪਾਂ ਬਾਹਰ ਕੱਢ ਲਏ ਨੇ। ਇਹਨਾਂ ਦੇ ਉੱਤੇ ਆਪਾਂ ਹੁਣ ਇੱਕ ਢੱਕਣ ਲਗਾ ਦਾਂਗੇ ਤਾਂ ਜੋ ਇਹ ਸੌਫਟ ਰਹਿਣ, ਹਾਰਡ ਨਾ ਹੋਣ। ਲਓ ਜੀ, ਆਪਾਂ ਪੈਨ ਦੇ ਵਿੱਚੋਂ ਐਕਸਟਰਾ ਆਇਲ ਆ ਜਿਹੜਾ ਉਹ ਕੱਢ ਲਿਆ ਤੇ ਹੁਣ ਇਹਦੇ ਵਿੱਚ ਐਡ ਕਰਾਂਗੇ ਜੀਰਾ। ਜੀਰਾ ਜਾਊਗਾ ਆਪਣਾ, ਜੀਰਾ ਗਿਆ ਪੱਕ ਕਿਉਂਕਿ ਆਇਲ ਬਹੁਤ ਗਰਮ ਹੈ। ਤੇ ਨਾਲ ਜਾਊਗੀ ਹਿੰਗ ਤੇ ਨਾਲ ਹੀ ਜਾਊਗਾ ਖੂਬ ਸਾਰਾ ਲਸਣ। ਲਸਣ ਨੂੰ ਥੋੜ੍ਹਾ ਪਕਾਵਾਂਗੇ ਆਪਾਂ। ਲਸਣ ਨੂੰ ਪੱਕਣ ਨੂੰ ਥੋੜ੍ਹਾ ਟਾਈਮ ਲੱਗਦਾ, ਇਸ ਕਰਕੇ ਮੈਂ ਹਰ ਵਾਰੀ ਜਦੋਂ ਵੀ ਕੋਈ ਚੀਜ਼ ਬਣਾਉਂਦੀ ਹਾਂ ਲਸਣ ਨੂੰ ਪਹਿਲਾਂ ਪਕਾਉਂਦੀ ਹਾਂ ਤਾਂ ਜੋ ਇਹਦਾ ਜਿਹੜਾ ਕੱਚਾਪਣ ਆ ਉਹ ਦੂਰ ਹੋਵੇ। ਲਓ ਜੀ, ਲਸਣ ਆਪਣਾ ਪੱਕ ਗਿਆ ਚੰਗੀ ਤਰ੍ਹਾਂ ਨਾਲ। ਹੁਣ ਆਪਾਂ ਕਰਾਂਗੇ ਆਪਣੇ ਪਿਆਜ਼ ਐਡ ਇਹਦੇ ਵਿੱਚ। ਪਿਆਜ਼ਾਂ ਤੋਂ ਬਾਅਦ ਹੁਣ ਆਪਾਂ ਅਦਰਕ ਤੇ ਆਪਣੀ ਹਰੀ ਮਿਰਚ, ਆਹ ਦੇਖੋ, ਇੱਦਾਂ ਮੋਟੀ ਮੋਟੀ ਜਿਹੀ ਰੱਖਣੀ ਆ, ਜ਼ਿਆਦਾ ਬਰੀਕ ਨਹੀਂ ਕਰਨੀ। ਤੇ ਨਾਲ ਐਡ ਕਰਾਂਗੇ ਕਰੇਲਿਆਂ ਦੇ ਬੀਜ। ਇਹਨਾਂ ਚੀਜ਼ਾਂ ਨੂੰ ਆਪਾਂ ਬਰਾਊਨ ਹੋਣ ਤੱਕ ਪਕਾਉਣਾ ਚੰਗੀ ਤਰ੍ਹਾਂ ਨਾਲ, ਜਦ ਤੱਕ ਇਹਨਾਂ ਦਾ ਜਿਹੜਾ ਪਾਣੀ ਆ ਉਹ ਬਿਲਕੁਲ ਡਰਾਈ ਨਹੀਂ ਹੁੰਦਾ। ਕਾਫੀ ਹੱਦ ਤੱਕ ਆਪਣੇ ਮਸਾਲੇ ਦਾ ਜਿਹੜਾ ਪਾਣੀ ਆ ਰਿਡਿਊਸ ਹੋ ਚੁੱਕਿਆ। ਹਜੇ ਇਹਨੂੰ ਹੋਰ ਟਾਈਮ ਲੱਗਣਾ ਕਿਉਂਕਿ ਇਹਨੂੰ ਮੀਡੀਅਮ ਫਲੇਮ ਤੇ ਰੱਖ ਕੇ ਬਣਾਉਣਾ, ਹਾਈ ਤੇ ਨਹੀਂ। ਲਓ ਜੀ, ਤੜਕਾ ਆਪਣਾ ਰੈਡੀ ਹੋ ਗਿਆ, ਪਿਆਜ਼ ਵਗੈਰਾ ਚੰਗੀ ਤਰ੍ਹਾਂ ਪੱਕ ਗਏ ਤੇ ਹੁਣ ਇਹਦੇ ਵਿੱਚ ਆਪਾਂ ਟਮਾਟਰ ਐਡ ਕਰਾਂਗੇ ਆਪਣੇ ਤੇ ਨਾਲ ਹੀ ਐਡ ਕਰ ਦਾਂਗੇ ਆਪਣੇ ਸਪਾਈਸਿਸ। ਦੂਸਰੇ ਮਸਾਲੇ ਆਪਣਾ ਜਿਹੜੇ ਰਹਿ ਗਏ ਉਹਨਾਂ ਨੂੰ ਕਰਾਂਗੇ ਐਂਡ ਤੇ, ਜਦੋਂ ਥੋੜ੍ਹਾ ਆਇਲ ਰਿਲੀਜ਼ ਹੋਣ ਲੱਗ ਜੂਗਾ ਇਹਨਾਂ ਮਸਾਲੇ ਦਾ। ਲਓ ਜੀ, ਟਮਾਟਰ ਵੀ ਸੌਫਟ ਹੋ ਚੁੱਕੇ ਨੇ ਆਪਣੇ ਤੇ ਐਂਡ the moment ਤੇ ਆਪਾਂ ਧਨੀਆ ਐਡ ਕਰਾਂਗੇ ਤੇ ਨਾਲ ਆਪਣਾ ਜਾਊਗਾ ਚਾਟ ਮਸਾਲਾ ਜਿਹੜਾ ਘਰ ਦਾ ਬਣਾਇਆ ਹੋਇਆ।
ਤੇ ਨਾਲ ਜਾਊਗਾ ਹਾਫ ਨਿੰਬੂ ਦਾ ਰਸ। ਇਹਨਾਂ ਨੂੰ ਹਜੇ 2-3 ਮਿੰਟ ਲਈ ਪਕਾਵਾਂਗੇ ਮਸਾਲਿਆਂ ਨੂੰ, ਤਾਂ ਜੋ ਚੰਗੀ ਤਰ੍ਹਾਂ ਨਾਲ ਮਿਕਸ ਹੋ ਜਾਣ, ਪਾਣੀ ਬਿਲਕੁਲ ਨਾ ਇਹਨਾਂ ਦੇ ਵਿੱਚ ਰਹੇ। ਲਓ ਜੀ, ਮਸਾਲਾ ਆਪਣਾ ਬਿਲਕੁਲ ਰੈਡੀ ਆ, ਕੰਪਲੀਟ ਹੋ ਚੁੱਕਿਆ। ਦੇਖੋ ਕਲਰ ਦੇਖੋ, ਖੁਸ਼ਬੂ ਬੜੀ ਪਿਆਰੀ ਆ ਰਹੀ ਹੈ। ਤੇ ਗੈਸ ਕਰ ਦਾਂਗੇ ਆਪਾਂ ਬੰਦ, ਇਹਨੂੰ ਕਰਾਂਗੇ ਠੰਡਾ। ਤੇ ਇੱਧਰ ਵੀ ਆਪਣੇ ਕਰੇਲੇ ਪੂਰੇ ਦੇਖੋ ਸੌਫਟ ਨੇ, ਕਿਉਂਕਿ ਇਹਨਾਂ ਨੂੰ ਕਵਰ ਕਰਤਾ ਸੀ, ਡਰਾਈ ਹੋ ਚੁੱਕੇ ਨੇ। ਆਇਲ ਆ ਜਿਹੜਾ ਨੀਚੇ ਚਲਿਆ ਗਿਆ ਐਕਸਟਰਾ। ਤੇ ਮਸਾਲੇ ਨੂੰ ਹੁਣ ਠੰਡਾ ਕਰਕੇ ਆਪਾਂ ਫਿਰ ਇਹਨਾਂ ਦੀ ਸਟਫਿੰਗ ਕਰਾਂਗੇ, ਭਰਾਂਗੇ ਕਰੇਲਿਆਂ ਨੂੰ। ਲਓ ਜੀ, ਮਸਾਲਾ ਠੰਡਾ ਕਰਕੇ ਆਪਾਂ ਕਰੇਲਿਆਂ ਦੇ ਵਿੱਚ ਭਰ ਲਿਆ। ਦੇਖੋ ਕਿੰਨੇ ਵਧੀਆ ਕਰੇਲੇ ਬਣੇ ਆ। ਤੇ ਜਿਹੜਾ ਆਪਣਾ ਐਕਸਟਰਾ ਮਸਾਲਾ ਬਚਿਆ, ਚਾਹੇ ਤਾਂ ਤੁਸੀਂ ਇਹਨੂੰ ਚਨਿਆਂ ਦੇ ਦਾਲ ਦੇ ਵਿੱਚ ਪਾ ਕੇ ਦਾਲ ਬਣਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਦਾਲ ਬਣਦੀ ਆ, ਕਿਉਂਕਿ ਜਿਹੜਾ ਕਰੇਲੇ ਆ, ਕਰੇਲਿਆਂ ਦਾ ਜਿਹੜਾ ਕੰਬੀਨੇਸ਼ਨ ਆ ਉਹ ਛੋਲਿਆਂ ਦੀ ਦਾਲ ਦੇ ਨਾਲ ਹੀ ਆ। ਠੀਕ ਹੈ ਜੀ, ਜ਼ਰੂਰ ਟਰਾਈ ਕਰਿਓ, ਦੱਸਿਓ ਫਿਰ ਕਿੱਦਾਂ ਦੇ ਲੱਗੇ ਤੇ ਕਿੱਦਾਂ ਦੇ ਤੁਹਾਡੇ ਬਣੇ। ਮਿਲਦੇ ਆ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ। ਮਸਾਲੇ ਨੂੰ ਬਚੇ ਨੂੰ ਕਰ ਲਿਓ ਚਾਹੇ ਪਰੌਂਠਿਆਂ ਨਾਲ ਟਰਾਈ, ਪਰੌਂਠੇ ਬਹੁਤ ਸਵਾਦ ਲੱਗਦੇ ਨੇ ਮਸਾਲੇ ਦੇ ਨਾਲ, ਚਾਹੇ ਤੁਸੀਂ ਉੱਦਾਂ ਵੀ ਫੁਲਕੇ ਨਾਲ ਖਾ ਸਕਦੇ ਹੋ। ਧੰਨਵਾਦ ਵੀਡੀਓ ਦੇਖਣ ਦੇ ਲਈ।